ਬੈਠਦਾ, ਜਿਹੜਾ ਆਪ ਨਸ਼ਾ ਕਰਦਾ, ਉਹ ਮੁੰਡੇ ਨੂੰ ਕਹੀ ਜਾਂਦਾ ਹੈ ਕਿ ਇੱਕ ਵਾਰੀ ਟਰਾਈ ਕਰ ਲੈ, ਕੁਛ ਨਹੀਂ ਹੁੰਦਾ, ਇਹਦੀ ਲੱਤ ਨਹੀਂ ਪੈਂਦੀ, ਇੱਕ ਵਾਰੀ ਟਰਾਈ ਕਰ ਲੈ, ਮਜ਼ਾ ਆ ਜਾਊਗਾ। ਉਹ ਉਹਦੇ ਨਾਲ ਕੀ ਹੋ ਜਾਂਦਾ ਹੈ? ਪੀਅਰ ਪ੍ਰੈਸ਼ਰ ਹੋ ਜਾਂਦਾ ਹੈ। ਨਾਲ ਵਾਲਿਆਂ ਦੀ, ਸਹਿਯੋਗੀਆਂ ਦੀ ਗੱਲ ਚੰਗੀ ਲੱਗਣ ਲੱਗ ਜਾਂਦੀ, ਮਾਂ ਪਿਓ ਦੀ ਗੱਲ ਵੈਸੀ ਮਾੜੀ ਲੱਗਦੀ। ਉਸ ਉਮਰ 'ਚ ਜਵਾਨੀ ਬਹੁਤ ਹੁੰਦੀ ਹੈ, ਗਰਮੀ ਬਹੁਤ ਹੁੰਦੀ ਹੈ, ਉਹ ਉਹਨਾਂ
ਔਰ ਪੇਰੈਂਟਸ ਦੇਖੋ, ਮਾਂ ਪਿਓ ਨੂੰ ਪੰਜਾਹ ਕੰਮ ਉਹਦੇ ਘਰ ਦਾ ਜਿਹੜਾ ਹੈਗਾ, ਪਿਤਾ ਚਲਾ ਗਿਆ ਬਾਹਰ ਕੰਮ ਕਰਨ ਲਈ ਚਲਾ ਗਿਆ, ਨੌਕਰੀ ਚਲਾ ਗਿਆ, ਮਾਤਾ ਨੂੰ ਹੋਰ ਕੰਮ ਹੋ ਗਏ, ਉਹਨਾਂ ਨੂੰ ਪ੍ਰੈਕਟੀਕਲ ਇੰਨੀ ਟੈਕਨੀਕਲ ਨੌਲੇਜ ਨਹੀਂ ਹੈ ਕਿ ਉਹ ਕਾਉਂਸਲਿੰਗ ਕਰ ਸਕਣ ਬੱਚੇ ਦੀ। ਸੋ ਡੀਸੀ ਸਾਹਿਬ ਨੇ ਆਪਣੇ ਸਾਰਿਆਂ ਲਈ ਜਿਹੜੀ ਹੈਲਥ ਟੀਮ।
ਕੀ ਕਹਿਣਾ ਚਾਹੁੰਦੇ ਸਰ, ਇਹਦੇ ਨਾਲ ਕੀ ਪ੍ਰੇਰਨਾ ਜੀ?
ਅੱਜ ਦੇਖੋ, ਅ, ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਅ, ਇੱਕ ਵੱਡੇ ਪੱਧਰ ਤੇ ਜਿਹੜੀ ਅ, ਯੁੱਧਿਆਂ ਦੇ ਅ, ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ ਤਰਨਤਾਰਨ ਦੇ ਵਿੱਚ ਪ੍ਰੋਜੈਕਟ ਆਸ ਇੱਕ ਚਲਾਇਆ ਗਿਆ। ਇਸ ਦੇ ਵਿੱਚ ਅ, ਅਸੀਂ ਜਿਹੜੇ ਕਿ ਯੂਥ ਆਪਣੇ ਨਸ਼ਿਆਂ ਦੇ ਵਿੱਚ ਲੱਗੇ ਹੋਏ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਵਾਸਤੇ ਤੇ ਲੋਕਾਂ ਦਾ ਦੇ ਨਾਲ ਇੱਕ ਸਿੱਧਾ ਜਨਸੰਪਰਕ ਪ੍ਰੋਗਰਾਮ ਆਯੋਜਨ ਕਰਨ ਵਾਸਤੇ ਇੱਕ ਪ੍ਰੋਜੈਕਟ ਬਣਾਇਆ, ਤਾਂ ਕਿ ਲੋਕਾਂ ਨੂੰ ਅਸੀਂ ਸਿੱਧੇ ਤੌਰ ਤੇ ਕਾਉਂਸਲਿੰਗ, ਸਿੱਧੇ ਤੌਰ ਤੇ ਉਹਨਾਂ ਦੀ ਟੈਸਟਿੰਗ, ਰੀਹੈਬਿਲਿਟੇਸ਼ਨ ਤੇ ਜੇ ਉਹਨਾਂ ਤਰਫੋਂ ਕੋਈ ਇਨਫੋਰਮੇਸ਼ਨ ਇਸ ਤਰੀਕੇ ਦੀ ਹੈ ਜਿਹੜੀ ਕਿ ਕੋਈ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਲਿਪਤ ਅ, ਵਿਅਕਤੀ ਹੈ, ਉਹਨਾਂ ਤੋਂ ਇਹ ਇਨਫੋਰਮੇਸ਼ਨ ਆਪਾਂ ਇਕੱਠੀ ਕਰਨੀ ਤੇ ਇਸ ਦੇ ਉੱਪਰ ਪੁਰਜ਼ੋਰ ਤਰੀਕੇ ਨਾਲ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦਾ ਇਕੱਠੇ ਇੱਕ ਸਹਿਯੋਗੀ ਤੌਰ ਤੇ ਕੰਮ ਕਰਨ ਵਾਸਤੇ ਪ੍ਰੋਜੈਕਟ ਚਲਾਇਆ।
ਸਰ, ਵੇਖਣ ਚ ਲੋਕੀ ਡਾਕਟਰ ਰਾਣੇ ਦਾ ਬੜਾ ਜ਼ਿਕਰ ਕਰ ਰਹੇ, ਉਹਦੇ ਵਿੱਚ ਕੋਈ ਠੱਲ ਪਾਈ ਜਾਏਗੀ?
ਜੀ, ਡਾਕਟਰ ਰਾਣੇ ਦਾ ਕੀ ਜ਼ਿਕਰ ਹੈ ਜੀ?
ਉਹਨਾਂ ਦੀ ਕੋਈ ਮੈਡੀਸਨ ਬਣਾਈ ਹੈ ਨਸ਼ੇ ਵਾਸਤੇ ਸਰ, ਉਹ ਬੜੀ ਜਿਹੜੇ ਨਸ਼ਾ ਸੈਂਟਰਾਂ ਦੇ ਵਿੱਚ ਦਿੱਤੀ ਜਾਂਦੀ ਹੈ। ਕਹਿੰਦੇ ਵੀ ਉਹਨੂੰ ਪੀ ਕੇ ਮੁੜ ਕੇ ਇੰਜੈਕਸ਼ਨ ਲਾਇਆ ਜਾਂਦਾ ਵਾ।
ਤੇ ਕੋਈ ਪਾਰਟਿਕੂਲਰ ਟਾਈਪ ਦੀ ਅ, ਕੋਈ ਕੰਪਲੇਂਟ ਇਸ ਤਰੀਕੇ ਦੀ ਸਾਡੇ ਕੋਲ ਨਹੀਂ ਆਈ ਹੈ, ਪਰ ਅ, ਜੇ ਕੋਈ ਉਹਨਾਂ ਦੀ ਸੈਲਫ ਮੇਡ ਕੋਈ ਡਰੱਗ ਹੈ ਜਾਂ ਕੋਈ ਉਸ ਤਰੀਕੇ ਦੀ ਹੈ, ਕੋਈ ਨਸ਼ੇ ਵਾਲੀ ਚੀਜ਼ ਹੈ, ਤਾਂ ਜੇ ਇਨਫੋਰਮੇਸ਼ਨ ਸਾਡੇ ਤੱਕ ਪ੍ਰੋਪਰ ਇਨਫੋਰਮੇਸ਼ਨ ਦੇ ਦਿੱਤੀ ਜਾਏਗੀ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਅੱਜ ਬੋਲਿਆ ਨਾ ਸਟੇਜ ਤੇ ਬੋਲ ਵੀ ਡਾਕਟਰ
ਨਹੀਂ, ਉਹ ਉਹ ਤਾਂ ਦੇਖੋ, ਉਹ ਬੋਲਣ ਵਾਲੀ ਚੀਜ਼ ਇੱਕ ਹੈਗੀ ਕਿ ਰਾਣੇ ਦੀ ਗੋਲੀ, ਹੁਣ ਮੈਂ ਵੀ ਸੁਣਿਆ ਸੀਗਾ ਉਹਨਾਂ ਨੇ ਕੁਝ ਕਿਹਾ ਹੈ, ਪਰ ਉਹਦੀ ਅਸੀਂ ਅਹ, ਜਿਹੜੇ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਹੈ, ਚੋਹਲਾ ਸਾਹਿਬ ਦੇ ਸੀਗੇ ਸ਼ਾਇਦ, ਉਹਨਾਂ ਸਰਪੰਚ ਸਾਹਿਬ ਤੋਂ ਅਸੀਂ ਬਾਕੀ ਸਾਰੀ ਇਨਫੋਰਮੇਸ਼ਨ ਵੀ ਗੈਦਰ ਕਰਕੇ ਉਹ ਤੇ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਸਰ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਾ ਆਸ ਪ੍ਰੋਜੈਕਟ ਚਲਾਇਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਪ੍ਰੋਜੈਕਟ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਸ਼ੁਰੂ ਕੀਤਾ। ਇਹਦੇ ਵਿੱਚ ਮਕਸਦ ਇਹੀ ਹੈ ਕਿ ਜਿਹੜਾ ਸਰਕਾਰ ਦਾ ਇੱਕ ਪ੍ਰੋਮਿਸ ਹੈ ਲੋਕਾਂ ਨੂੰ ਕਿ ਅਸੀਂ ਜਿਹੜਾ ਬੱਚਾ ਆਪਣਾ ਨਸ਼ੇ ਦਾ ਆਦੀ ਹੋ ਗਿਆ, ਉਹਨੂੰ ਤਸਕਰ ਤੋਂ ਅੱਡ ਦੇਖਣਾ। ਇਹ ਨਹੀਂ ਹੈ ਕਿ ਹਰੇਕ ਨੂੰ ਆਪਾਂ ਚੱਕ ਕੇ ਜੇਲ੍ਹ 'ਚ ਪਾਣਾ। ਜਿਹੜਾ ਬੰਦਾ ਡਰੱਗ ਪੈਡਲਰ ਹੈਗਾ, ਸੜਕ ਤੇ ਨਸ਼ਾ ਵੇਚਦਾ, ਨਸ਼ੇ ਦਾ ਵੱਡਾ ਕਾਰੋਬਾਰ ਕਰਦਾ ਹੈ, ਉਹ ਕਾਰੋਬਾਰ ਕਰਕੇ ਪ੍ਰਾਪਰਟੀ ਬਣਾਉਂਦਾ ਹੈ, ਉਹਦੀ ਪ੍ਰਾਪਰਟੀ ਵੀ ਢਾਈ ਜਾਏਗੀ, ਉਹਨੂੰ ਜੇਲ੍ਹ 'ਚ ਵੀ ਭੇਜਿਆ ਜਾਏਗਾ। ਲੇਕਿਨ ਜਿਹੜਾ ਬੱਚਾ ਆਪਣਾ ਉਹਨੇ ਖਰਾਬ ਕਰਤਾ, ਨਸ਼ੇ ਦੇ ਵੱਲ ਲਾਤਾ, ਉਸ ਬੱਚੇ ਨੂੰ ਅਸੀਂ ਆਇਡੈਂਟੀਫਾਈ ਕਰਨਾ ਹੈ, ਉਹਦੀ ਕਾਉਂਸਲਿੰਗ ਕਰਾਣੀ ਹੈ। ਡੀਸੀ ਸਾਹਿਬ ਵੱਲੋਂ ਜਿਹੜਾ ਹੈਗਾ ਅੱਜ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਗਈ। ਇਹਨਾਂ ਵੱਲੋਂ medical team, counselling team provide ਕੀਤੀ ਗਈ, ਜੋ ਕਿ ਮੈਡੀਕਲ ਟੀਮ ਜਿਹੜਾ ਬੱਚਾ ਰਜਿਸਟਰ ਕਰਨਾ ਚਾਹੇਗਾ ਓਟ ਕਲੀਨਿਕ ਲਈ, ਉਹਨੂੰ ਰਜਿਸਟਰ ਵੀ ਕਰਾਵਾਂਗੇ।
ਉਹਨਾਂ ਨੂੰ ਅਸੀਂ ਨਾਲ ਸਗੋਂ ਇਹ ਵੀ ਪ੍ਰੋਮਿਸ ਕਰਾਂਗੇ ਕਿ ਕੋਈ ਤੁਹਾਡੇ ਤੇ ਕੋਈ ਪੁੱਛਗਿੱਛ ਅਸੀਂ ਨਹੀਂ ਕਰਦੇ, ਕੋਈ ਤੁਹਾਨੂੰ ਤੰਗ ਨਹੀਂ ਕੀਤਾ ਜਾਏਗਾ ਕਿਸੇ ਦੇ ਵੱਲੋਂ। ਨਾਲੇ ਕਾਉਂਸਲਿੰਗ ਇੱਕ ਸਾਇੰਟੀਫਿਕ ਤਰੀਕਾ ਹੈਗਾ ਕਾਉਂਸਲਿੰਗ ਦਾ ਕਿ ਜਿਹੜੇ ਬੱਚੇ ਨੂੰ ਕੋਈ ਦਿੱਕਤ ਆ ਰਹੀ ਹੈ, ਇੱਕ ਸਾਇੰਟੀਫਿਕ ਤਰੀਕੇ ਨਾਲ, ਵਿਗਿਆਨਿਕ ਪੱਧਤੀ ਨਾਲ ਉਹਦੀ ਕਾਉਂਸਲਿੰਗ ਕਰਕੇ ਹੌਲੀ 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 ਕਰਕੇ ਉਹਨੂੰ ਸਹੀ ਰਾਹ ਤੇ ਲਾਇਆ ਜਾਵੇ।
ਪੰਜਾਬ ਸਰਕਾਰ ਨੇ ਇੱਕ ਨੰਬਰ ਰਿਲੀਜ਼ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਜੀ, ਸੇਫ ਪੰਜਾਬ ਟਿਪਲਾਈਨ ਹੈਗੀ ਸਾਡੀ, ਕਾਫੀ ਪ੍ਰਭਾਵਸ਼ਾਲੀ ਟਿਪਲਾਈਨ ਹੈਗੀ ਹੈ ਤੇ ਡੇਲੀ ਸੌ ਤੋਂ ਵੱਧ ਐਫ ਆਈ ਆਰ ਪੂਰੇ ਪੰਜਾਬ ਦੇ ਵਿੱਚ ਪੰਜਾਹ ਤੋਂ ਸੌ ਦੀ ਐਵਰੇਜ ਤੇ ਦਰਜ ਹੋ ਰਹੀ ਹੈ। ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਦੋ ਜ਼ੀਰੋ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਸੇਫ ਪੰਜਾਬ ਟਿਪਲਾਈਨ ਹੈਗੀ ਹੈ। ਸੋ ਜਿਹੜੀ ਕਿ ਸੈਂਟਰਲੀ ਮੋਨੀਟਰ ਕੀਤੀ ਜਾਂਦੀ ਹੈ, ਡੇਲੀ ਇਹਦਾ ਰਿਵਿਊ ਹੁੰਦਾ ਹੈ। ਸੋ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਕਿ ਇਹਦਾ ਪ੍ਰਚਾਰ ਕੀਤਾ ਜਾਵੇ, ਇਸ ਹੈਲਪਲਾਈਨ ਨੂੰ ਯੂਜ਼ ਕੀਤਾ ਜਾਵੇ।